ਜੇ ਭੁੱਖ ਲੱਗੀ ਆ ਤਾਂ ਸਾਨੂੰ ਪ੍ਰਸ਼ਾਦਾ ਸਵਾਦ ਲੱਗਦਾ ਹੈ। ਇਸੇ ਤਰ੍ਹਾਂ ਗਿਆਨ ਲੈਣ ਦੇ ਵਿੱਚ ਰਸ, ਗਿਆਨ ਲੈਣ ਦੇ ਵਿੱਚ ਸਵਾਦ ਕਿਉਂ ਨਹੀਂ ਆਉਂਦਾ? ਕਿਉਂਕਿ ਹਜੇ ਤੱਕ ਗਿਆਨ ਦੀ ਭੁੱਖ ਨਹੀਂ ਲੱਗੀ। ਮਨੁੱਖ ਗੁਰਦੁਆਰੇ ਆਉਂਦਾ ਤੇ ਗੇੜਾ ਲਾ ਕੇ ਚਲਾ ਜਾਂਦਾ, ਗਿਆਨ ਲੈਣ ਦੀ ਕੋਸ਼ਿਸ਼ ਨਹੀਂ ਕਰਦਾ। ਗਿਆਨ ਮਿਲਣਾ ਗੁਰੂ ਦੇ ਸ਼ਬਦ ਵਿੱਚੋਂ, ਤੇ ਸ਼ਬਦ ਦੀ ਇਸ ਨੂੰ ਭੁੱਖ ਨਹੀਂ ਲੱਗੀ। ਜਦੋਂ ਗਿਆਨ ਦੀ ਭੁੱਖ ਲੱਗੇ, ਗਿਆਨ ਸਵਾਦ ਫੇਰ ਲੱਗਣਾ ਹੈ। ਪ੍ਰਸ਼ਾਦਾ ਸਾਨੂੰ ਸਵਾਦ ਫੇਰ ਲੱਗਦਾ, ਪ੍ਰਸ਼ਾਦੇ 'ਚ ਅਸੀਂ ਰਸ ਫੇਰ ਲੈਂਦੇ ਹਾਂ, ਪਦਾਰਥ ਦੇ ਵਿੱਚ ਰਸ ਫੇਰ ਲੈਂਦੇ ਹਾਂ ਜਦੋਂ ਸਾਨੂੰ ਭੁੱਖ ਲੱਗੀ ਹੋਵੇ। ਜੇ ਭੁੱਖ ਨਾ ਹੋਵੇ ਨਾ, ਤੇ ਉਹ ਪ੍ਰਸਾਦਾ ਜਿੰਨਾ ਵੀ ਪਦਾਰਥ ਵਧੀਆ ਬਣਿਆ ਹੋਵੇ ਤੇ ਸਾਨੂੰ ਉਹ ਸਵਾਦ ਨਹੀਂ ਲੱਗਦਾ। ਜਿਵੇਂ ਕਿ ਇਹ ਸ਼ਬਦ ਆਪਾਂ ਆਮ ਕਈ ਵਾਰ ਘਰਾਂ ਦੇ ਵਿੱਚ ਵੀ ਵਰਤਦੇ ਹਾਂ। ਕੋਈ ਮਨੁੱਖ ਘਰ ਦੇ ਵਿੱਚ ਕਹਿੰਦਾ ਵੀ ਅੱਜ ਸ਼ਾਮ ਦਾ ਪ੍ਰਸ਼ਾਦਾ ਸਵਾਦ ਨਹੀਂ ਬਣਿਆ। ਜਿਹਨੂੰ ਭੁੱਖ ਲੱਗੀ ਹੁੰਦੀ ਹੈ, ਜਦੋਂ ਉਹੀ ਪ੍ਰਸ਼ਾਦਾ ਉਹਨੇ ਛਕਿਆ ਹੁੰਦਾ ਨਾ, ਤਾਂ ਫਿਰ ਉਦੋਂ ਇਹ ਗੱਲ ਕਹਿੰਦਾ, ਉਹ ਕਹਿੰਦਾ ਪ੍ਰਸ਼ਾਦਾ ਤਾਂ ਸਵਾਦ ਹੈ, ਪਰ ਤੈਨੂੰ ਭੁੱਖ ਨਹੀਂ ਹੈਗੀ ਤਾਂ ਨਹੀਂ ਤੈਨੂੰ ਸਵਾਦ ਲੱਗਿਆ। ਇਸੇ ਕਰਕੇ ਪਿਆਰੋ, ਜਿਹੜਾ ਗੁਰੂ ਦਾ ਗਿਆਨ ਹੈ, ਗੁਰੂ ਦੇ ਸ਼ਬਦ ਚੋਂ ਮਿਲਣਾ ਸੀ, ਤੇ ਗਿਆਨ ਦੀ ਇਹਨੂੰ ਹਜੇ ਤੱਕ ਭੁੱਖ ਨਹੀਂ ਹੈ ਗਿਆਨ ਦੀ। ਇਸ ਕਰਕੇ ਭੁੱਖ ਨਾ ਹੋਣ ਕਰਕੇ ਨਾ ਇਸ ਨੂੰ ਗਿਆਨ ਚੰਗਾ ਨਹੀਂ ਲੱਗਦਾ, ਗਿਆਨ ਸਵਾਦ ਨਹੀਂ ਲੱਗਦਾ। ਸਤਿਗੁਰੂ ਮਨੁੱਖ ਨੂੰ ਕਹਿੰਦੇ ਨੇ, ਕਹਿੰਦੇ ਜਿੰਨਾ ਤੱਕ ਗਿਆਨ ਤੈਨੂੰ ਸਵਾਦ ਨਹੀਂ ਲੱਗਦਾ ਨਾ, ਓਨਾ ਤੱਕ ਕਹਿੰਦੇ ਗੁਰਦੁਆਰੇ ਦੇ ਤੂੰ ਚੱਕਰ ਲਾਉਂਦਾ ਰਿਹਾ, ਗੇੜੇ ਲਾਉਂਦਾ ਰਿਹਾ। ਹੁਣ ਪਾਤਸ਼ਾਹ ਬਾਣੀ ਅੰਦਰ ਕਰਦੇ ਬਚਨ ਕਰਦੇ ਹਨ, ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਪਾਓ। ਕਹਿੰਦੇ ਜਿਸ ਮਨੁੱਖ ਨੂੰ ਸਤਿਗੁਰ ਤੇ ਭਰੋਸਾ ਨਹੀਂ ਬਣਿਆ, ਸਤਿਗੁਰ ਦੇ ਸ਼ਬਦ ਵਿੱਚ ਜਿਸ ਦਾ ਪਿਆਰ ਨਹੀਂ ਲੱਗਾ, ਮਹਾਰਾਜ ਕਹਿੰਦੇ ਨੇ ਉਸ ਨੂੰ ਸੁੱਖ ਨਾ ਉਪਜੈ, ਕਹਿੰਦੇ ਉਹਨੂੰ ਸੁੱਖ ਨਹੀਂ ਮਿਲਦਾ। ਪਹਿਲਾ ਨੁਕਤਾ ਕਹਿੰਦੇ ਉਸ ਨੂੰ ਸੁੱਖ ਨਾ ਉਪਜੈ ਭਾਵੇਂ 100 ਗੇੜਾ ਆਵੈ ਜਾਓ। ਕਹਿੰਦੇ ਗੁਰੂ ਦੇ ਦੁਆਰੇ ਤੇ ਭਾਵੇਂ 100 ਗੇੜਾ ਲਾ ਦਿਓ ਬੰਦਾ, ਜਿਹਨੂੰ ਭੁੱਖ ਨਹੀਂ ਹੈ ਨਾਮ ਦੀ, ਜਿਹਨੂੰ ਗਿਆਨ ਦਾ ਸਵਾਦ ਨਹੀਂ ਹਲੇ ਆਇਆ ਨਾ, ਕਿਉਂਕਿ ਗਿਆਨ ਦੀ ਇਸ ਨੂੰ ਭੁੱਖ ਨਹੀਂ, ਭੁੱਖ ਦੇ ਕਾਰਨ ਇਹਨੂੰ ਸਵਾਦ ਨਹੀਂ ਆ ਰਿਹਾ, ਰਸ ਨਹੀਂ ਆ ਰਿਹਾ।
ਇਹ ਮਨੁੱਖ ਬਾਹਰਲੀ ਤੌਰ ਤੇ ਚੱਕਰ ਗੁਰਦੁਆਰੇ ਦੇ ਲਾਉਂਦਾ ਰਿਹਾ। ਤੀਜੇ ਨਾਨਕ ਬਾਣੀ ਅੰਦਰ ਬਚਨ ਕਰਦੇ ਹਨ, ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆਂ ਸ਼ਬਦ ਨਾ ਲਾਗੋ ਪਾਓ। ਕਹਿੰਦੇ ਮਨੁੱਖ ਨੂੰ ਸਤਿਗੁਰ ਦੇ ਸ਼ਬਦ ਤੇ ਪਹਿਲੀ ਗੱਲ ਤਾਂ ਇਹਨੂੰ ਭਰੋਸਾ ਹੀ ਨਹੀਂ ਹੈ, ਤੇ ਨਾ ਹੀ ਸਤਿਗੁਰ ਦੇ ਸ਼ਬਦ ਦੇ ਨਾਲ ਇਹਦਾ ਪਿਆਰ ਹੈ। ਫਿਰ ਜਦੋਂ ਪਿਆਰ ਨਹੀਂ ਹੈ, ਸਤਿਗੁਰੂ ਅਗਲੀ ਪੰਕਤੀ ਦੇ ਵਿੱਚ ਇਸ ਨੂੰ ਜਵਾਬ ਦਿੰਦੇ ਨੇ, ਕਹਿੰਦੇ ਨੇ ਉਸ ਨੂੰ ਸੁੱਖ ਨਾ ਉਪਜੈ, ਕਹਿੰਦੇ ਉਹਨੂੰ ਕਦੇ ਵੀ ਸੁੱਖ ਨਹੀਂ ਮਿਲ ਸਕਦਾ। ਭਾਵੇਂ 100 ਗੇੜਾ ਆਵੇ ਜਾਓ, ਭਾਵੇਂ ਉਹ ਕਹਿੰਦੇ 100 ਵਾਰੀ ਵੀ ਗੇੜਾ ਲਾ ਦੇਵੇ ਨਾ ਦਿਨ ਦੇ ਵਿੱਚ ਗੁਰਦੁਆਰੇ ਦਾ, ਕਹਿੰਦੇ ਤਾਂ ਵੀ ਉਹ ਸੁੱਖ ਨਹੀਂ ਲੈ ਸਕਦਾ, ਆਨੰਦ ਨਹੀਂ ਲੈ ਸਕਦਾ। ਫਿਰ ਸਤਿਗੁਰੂ ਕਹਿੰਦੇ ਨੇ ਸੁੱਖ ਕਿੱਥੇ ਹੈ? ਮਹਾਰਾਜ ਕਹਿੰਦੇ ਨੇ ਨਾਨਕ ਗੁਰਮੁਖ ਸਹਿਜ ਮਿਲੈ ਸੱਚੇ ਸਿਉ ਲਿਵ ਲਾਉ। ਮਹਾਰਾਜ ਕਹਿੰਦੇ ਨੇ ਗੁਰੂ ਦੇ ਸਨਮੁਖ ਹੋ ਕੇ ਸੱਚੇ ਵਿੱਚ ਲਿਵ ਜੋੜੀਏ, ਪ੍ਰਭੂ ਤੋਂ ਇਹ ਸੁੱਖ ਕਹਿੰਦੇ ਸਹਿਜੇ ਹੀ ਮਿਲ ਜਾਂਦਾ, ਬੜੇ ਆਰਾਮ ਨਾਲ ਮਿਲ ਜਾਂਦਾ। ਕੋਈ ਜ਼ਿਆਦਾ ਇੱਥੇ ਦਿੱਕਤ ਨਹੀਂ ਆਉਂਦੀ, ਤਾਂ ਜ਼ਿਆਦਾ ਕੋਈ ਹੰਭਲਾ ਮਾਰਨ ਦੀ ਲੋੜ ਨਹੀਂ ਹੁੰਦੀ। ਜਦੋਂ ਇਹ ਮਨੁੱਖ ਨੂੰ ਨਾਮ ਦਾ ਜਿਹੜਾ ਸਵਾਦ ਹੈ ਨਾ ਆ ਜਾਵੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਕਿਉਂਕਿ ਜਦੋਂ ਤੱਕ ਇਸ ਮਨੁੱਖ ਦੇ ਵੱਡੇ ਭਾਗ ਨਹੀਂ ਹਨ, ਜਿੰਨਾ ਤੱਕ ਇਸ ਨੂੰ ਗਿਆਨ ਨਹੀਂ ਹੈ, ਓਨਾ ਤੱਕ ਇਹ ਇਸ ਨੂੰ ਨਾਮ ਦੀ ਭੁੱਖ ਨਹੀਂ ਹੈ। ਨਾਮ ਦੀ ਭੁੱਖ ਕਾਰਨ ਇਸ ਨੂੰ ਗਿਆਨ ਸਵਾਦ ਨਹੀਂ ਲੱਗਦਾ। ਸਤਿਗੁਰੂ ਕਹਿੰਦੇ ਜਦੋਂ ਤੈਨੂੰ ਗਿਆਨ ਹੋ ਗਿਆ ਨਾ, ਕਹਿੰਦੇ ਗਿਆਨ ਤਾਂ ਥੋੜ੍ਹੇ ਜਿਹੇ ਸ਼ਬਦ ਦੇ ਵਿੱਚ ਹੀ ਹੋ ਜਾਣਾ। ਮਨ ਨੇ ਜਦੋਂ ਸਮਝਣਾ, ਕਹਿੰਦੇ ਥੋੜ੍ਹੀ ਜਿਹੀ ਗੱਲ ਦੇ ਵਿੱਚ ਹੀ ਸਮਝ ਆਉਣਾ। ਮਹਾਰਾਜ ਕਹਿੰਦੇ ਨੇ ਮਨ ਸਮਝਾਵਨ ਕਾਰਨੇ ਕਛੁ ਅਗ ਪੜੀਐ ਗਿਆਨ। ਮਹਾਰਾਜ ਕਹਿੰਦੇ ਨੇ ਜਦੋਂ ਤੈਨੂੰ ਗਿਆਨ ਆਉਣਾ ਨਾ, ਗਿਆਨ ਆਉਣਾ, ਉਦੋਂ ਕਹਿੰਦੇ ਥੋੜ੍ਹੀ ਜਿਹੀ ਗੱਲ ਪੜ੍ਹਨ ਦੇ ਨਾਲ, ਥੋੜ੍ਹੀ ਜਿਹੀ ਗੱਲ ਵਿਚਾਰਨ ਦੇ ਨਾਲ ਆ ਜਾਣਾ। ਹੁਣ ਆਪਾਂ ਦੇਖਦੇ ਹਾਂ ਨਾ ਵੀ ਸੰਸਾਰੀ ਤੌਰ ਤੇ ਮੱਥਾ ਹਰ ਇੱਕ ਬੰਦਾ ਟੇਕਦਾ, ਪਰ ਜਿੰਨਾ ਤੱਕ ਗਿਆਨ ਦੀ ਭੁੱਖ ਨਹੀਂ ਹੈ, ਓਨਾ ਤੱਕ ਮਹਾਰਾਜ ਕਹਿੰਦੇ ਨੇ ਤੇਰਾ ਮੱਥਾ ਟੇਕਿਆ ਵੀ ਪ੍ਰਵਾਨ ਨਹੀਂ। ਜੇ ਗੁਰੂ ਦਾ ਬਚਨ ਨਹੀਂ ਮੰਨ ਸਕਿਆ, ਗੁਰੂ ਦੇ ਚਰਨਾਂ ਦੇ ਵਿੱਚ ਅੰਦਰੋਂ ਨਹੀਂ ਝੁਕਿਆ, ਮਹਾਰਾਜ ਕਹਿੰਦੇ ਮੱਥਾ ਟੇਕਿਆ ਕੋਈ ਪ੍ਰਵਾਨ ਨਹੀਂ ਹੈ। ਹੁਣ ਬੰਦਾ ਇਹ ਗੱਲ ਦਾ ਦਾਅਵਾ ਕਰਦਾ ਵੀ ਮੈਂ ਇਕੱਲਾ ਚੱਕਰ ਥੋੜ੍ਹਾ ਲਾਇਆ ਗੁਰਦੁਆਰੇ ਦਾ, ਇਕੱਲਾ ਗੇੜਾ ਥੋੜ੍ਹਾ ਲਾਇਆ, ਨਾਲ ਮੈਂ ਗੁਰੂ ਨੂੰ ਮੱਥਾ ਵੀ ਟੇਕ ਕੇ ਆਇਆ। ਕਿਉਂਕਿ ਗੁਰੂ ਨੂੰ ਮੱਥਾ ਟੇਕਣਾ, ਪਹਿਲੀ ਗੱਲ ਤਾਂ ਇੱਥੇ ਨੋਟ ਕਰਨ ਵਾਲੀ ਆ ਕਿ ਗੁਰੂ ਸਾਡੇ ਹੱਥ ਨੂੰ ਨਹੀਂ ਵੇਖਦਾ। ਗੁਰੂ ਸਾਡਾ ਹੱਥ ਨਹੀਂ ਵੇਖਦਾ ਵੀ ਇਹ ਕੀ ਲੈ ਕੇ ਆਇਆ, ਇਹ ਨਹੀਂ ਵੇਖਦਾ। ਗੁਰੂ ਇਹ ਦੇਖਦਾ ਵੀ ਇਹ ਲੈਣ ਕੀ ਆਇਆ ਹੈ, ਗੁਰੂ ਦੇ ਸ਼ਬਦ ਦੇ ਵਿੱਚੋਂ ਗਿਆਨ ਲੈਣ ਆਇਆ, ਕੀ ਚਾਹੁੰਦਾ, ਕੀ ਇਹਦੀ ਵਿਚਾਰ ਹੈ, ਕੀ ਇਹਦੀ ਭਾਵਨਾ ਹੈ, ਕਿੰਨੀ ਸ਼ਰਧਾ ਹੈ, ਕਿੰਨਾ ਕੁ ਅੰਦਰੋਂ ਗੁਰੂ ਤੇ ਵਿਸ਼ਵਾਸ ਹੈ। ਗੁਰੂ ਇਹਨਾਂ ਗੱਲਾਂ ਨੂੰ ਵੇਖਦਾ ਤੇ ਨਾ ਗੁਰੂ ਸਾਡੇ ਝੋਲੇ ਵੱਲ ਵੇਖਦਾ, ਨਾ ਗੁਰੂ ਸਾਡੇ ਹੱਥ ਵੱਲ ਵੇਖਦਾ, ਕਿਉਂਕਿ ਨਿਮਣ ਦੇ ਨਾਲ ਗੱਲ ਨਹੀਂ ਬਣਨੀ, ਬਾਹਰਲੀ ਤੌਰ ਤੇ ਮੱਥਾ ਟੇਕਣ ਦੇ ਗੱਲ ਨਹੀਂ ਮੰਨਣੀ। ਮਹਾਰਾਜ ਬਾਣੀ ਅੰਦਰ ਬਚਨ ਕਰਦੇ ਨੇ, ਕਹਿੰਦੇ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ। ਜਿਹੜਾ ਸ਼ਿਕਾਰੀ ਸ਼ਿਕਾਰ ਖੇਡਦਾ ਨਾ, ਉਹ ਧਰਤੀ ਤੇ ਬਿਲਕੁਲ ਲੇਟ ਜਾਂਦਾ। ਤੋਪ ਜੀ ਤੋਪ ਚਲਾਉਣ ਵਾਸਤੇ ਧਰਤੀ ਤੇ ਲੇਟ ਜਾਂਦਾ ਹੈ। ਮਿਰਗ ਦਾ ਸ਼ਿਕਾਰ ਕਰਨ ਵਾਸਤੇ ਅਪਰਾਧੀ ਧਰਤੀ ਤੇ ਲੇਟ ਜਾਂਦਾ ਹੈ, ਉਹ ਤੇ ਨਿਸ਼ਾਨਾ ਲਾਉਣ ਵਾਸਤੇ। ਕੀ ਉਹਦਾ ਨਿਮਣਾ ਗੁਰੂ ਨੂੰ ਡੰਡੌਤ ਥੋੜ੍ਹਾ ਜਾਂ ਰੱਬ ਨੂੰ ਡੰਡੌਤ ਥੋੜ੍ਹਾ ਕਰ ਰਿਹਾ? ਉਹਦੇ ਨਿਮਣ ਦੇ ਵਿੱਚ ਕਪਟ ਹੈ, ਕਪਟ ਹੈ ਉਹਦੇ ਨਿਮਣ ਦੇ ਵਿੱਚ। ਉਹ ਅਪਰਾਧ ਕਰਨਾ ਚਾਹੁੰਦਾ ਹੈ, ਉਹ ਅਪਰਾਧੀ ਹੈ। ਮਹਾਰਾਜ ਕਹਿੰਦੇ ਨੇ ਅਪਰਾਧੀ ਦੂਣਾ ਨਿਵੈ, ਤੂੰ ਤਾਂ ਕਹਿੰਦੇ ਥੋੜ੍ਹਾ ਜਾ ਕੇ ਝੁਕਦਾ ਗੁਰੂ ਅੱਗੇ। ਕਹਿੰਦੇ ਅਪਰਾਧੀ ਜਦੋਂ ਕਹਿੰਦੇ ਤੋਪ ਜੀ ਤੋਪ ਚਲਾਉਂਦਾ, ਮਿਰਗ ਦਾ ਅਪਰਾਧੀ ਸ਼ਿਕਾਰ ਕਰਦਾ, ਕਹਿੰਦੇ ਉਹ ਤਾਂ ਧਰਤੀ ਤੇ ਬਿਲਕੁਲ ਲੇਟ ਜਾਂਦਾ। ਕੀ ਉਹਦਾ ਧਰਤੀ ਤੇ ਲੰਮੇ ਪੈਣਾ ਗੁਰੂ ਨੂੰ ਡਰਾਓ ਥੋੜ੍ਹਾ? ਉਹ ਤਾਂ ਕਪਟ ਹੈ, ਅਪਰਾਧ ਕਰ ਰਿਹਾ, ਅਪਰਾਧ ਵਾਸਤੇ ਨਿਭ ਰਿਹਾ। ਮਹਾਰਾਜ ਕਹਿੰਦੇ ਨੇ ਜਿਹੜਾ ਕਹਿੰਦੇ ਅੰਦਰੋਂ ਭਾਵਨਾ ਕਰਕੇ ਗੁਰੂ ਦੇ ਦੁਆਰੇ ਤੇ ਨਹੀਂ ਨਿਭਿਆ, ਕਹਿੰਦੇ ਉਹਨਾਂ ਦਾ ਮੱਥਾ ਟੇਕਿਆ ਵੀ ਕਿਸੇ ਅਰਥ ਨਹੀਂ ਰੱਖਦਾ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਿਵਾਈਐ ਕਿਆ ਥੀਆ ਜ਼ਰ ਦੈ ਕੁਸ ਦੇ ਜਾਏ। ਕਹਿੰਦੇ ਕੱਲੇ ਸੀਸ ਨਿਵਾਣ ਦੇ ਨਾਲ ਗੱਲ ਥੋੜ੍ਹਾ ਬਣਨੀ ਆ, ਜਦੋਂ ਅੰਦਰੋਂ ਤਾਂ ਖੋਟਾਪਣ ਨਿਕਲਿਆ ਨਹੀਂ। ਜਿੰਨਾ ਤੱਕ ਅੰਦਰੋਂ ਖੋਟਾਪਣ ਨਹੀਂ ਨਿਕਲਦਾ, ਉਹਨਾਂ ਤੱਕ ਮਹਾਰਾਜ ਕਹਿੰਦੇ ਬਾਹਰਲੇ ਸੀਸ ਨਿਵਾਉਣ ਦੇ ਨਾਲ ਗੱਲ ਨਹੀਂ ਬਣਨੀ, ਬਾਹਰਲੇ ਸੀਸ ਨਿਵਾਉਣ ਦੇ ਨਾਲ ਗੱਲ ਨਹੀਂ ਬਣਨੀ ਜਿੰਨਾ ਤੱਕ ਅੰਦਰੋਂ ਤੇਰਾ ਮਨ ਨਹੀਂ ਝੁਕਦਾ। ਜਿੰਨਾ ਤੱਕ ਮਨ ਨਹੀਂ ਝੁਕਦਾ ਉਹਨਾਂ ਤੱਕ ਗੁਰੂ ਦੇ ਸ਼ਬਦ ਦੇ ਗਿਆਨ ਦੇ ਵਿੱਚੋਂ ਇਹਨੂੰ ਸਵਾਦ ਨਹੀਂ ਆਉਂਦਾ, ਕਿਉਂਕਿ ਉਹਨਾਂ ਤੱਕ ਇਹ ਸਵਾਲ ਜਵਾਬ ਵੀ ਗੁਰੂ ਅੱਗੇ ਕਰਦਾ। ਕਿਉਂਕਿ ਮਹਾਰਾਜ ਨੇ ਬਾਣੀ ਦੇ ਵਿੱਚ ਬੜੇ ਕਠੋਰ ਸ਼ਬਦ ਵੀ ਮਨੁੱਖ ਨੂੰ ਸਮਝਾਉਣ ਲਈ ਵਰਤੇ ਨੇ। ਦੇਖੋ, ਇੱਕ ਸਕੂਲ ਨੂੰ ਭੇਜਣ ਵਾਸਤੇ ਬੱਚਾ ਕਈ ਵਾਰ ਗੁੱਸੇ ਦੇ ਵਿੱਚ ਆ ਕੇ ਚਪੇੜ ਮਾਰਦਾ, ਕਿ ਮਾਂ ਪਿਓ ਦਾ ਬੱਚੇ ਦੇ ਚਪੇੜ ਮਾਰਨਾ ਕਪਟ ਥੋੜ੍ਹਾ, ਉਹਦੀ ਜ਼ਿੰਦਗੀ ਦਾ, ਉਹਦੀ ਮਨੋਰਥ ਦਾ ਭਲਾ ਚਾਹੁੰਦਾ।
ਤਾਂ ਉਹ ਚਪੇੜਾਂ ਮਾਰਦਾ। ਮਾਂ ਪਿਓ ਦਾ ਜਾਂ ਟੀਚਰ ਦਾ ਜਾਂ ਗੁਰੂ ਦਾ ਆਪਣੇ ਚੇਲੇ ਦੇ ਚਪੇੜ ਮਾਰਨਾ, ਪਿਓ ਦਾ ਪੁੱਤਰ ਦੇ ਚਪੇੜ ਮਾਰਨਾ, ਉਹਦੇ ਵਿੱਚ ਕਪਟ ਨਹੀਂ ਹੁੰਦਾ। ਜਾਂ ਮਾਂ ਦਾ ਪੁੱਤਰ ਦੇ ਚਪੇੜ ਮਾਰਨਾ, ਮਾਂ ਨੇ ਪੁੱਤਰ ਦੇ ਚਪੇੜ ਮਾਰਨਾ ਕਪਟ ਥੋੜ੍ਹਾ, ਉਹ ਭਲਾ ਚਾਹੁੰਦੀ ਹੈ। ਹੁਣ ਮਾਂ ਬੱਚੇ ਨੂੰ ਅੱਗ ਤੋਂ ਰੋਕ ਰਹੀ ਹੈ, ਮਾਂ ਕਰੰਟ ਵਾਲੀਆਂ ਤਾਰਾਂ ਤੋਂ ਬੱਚੇ ਨੂੰ ਖਿੱਚ ਰਹੀ ਹੈ, ਉਹ ਹੱਥ ਪਾਉਣਾ ਚਾਹੁੰਦਾ, ਉਹ ਕਪਟ ਥੋੜ੍ਹਾ, ਉਹਦਾ ਭਲਾ ਹੈ। ਸੋ ਇਸੇ ਕਰਕੇ ਪਾਤਸ਼ਾਹ ਮਹਾਰਾਜ ਕਹਿੰਦੇ ਜੇ ਝੁਕਣਾ ਗੁਰੂ ਦੇ ਦਰ ਤੇ ਆ ਕੇ ਅੰਦਰੋਂ ਭਾਵਨਾ ਕਰਕੇ ਝੁਕ, ਲਗਨ ਕਰਕੇ ਝੁਕ, ਕਿਉਂਕਿ ਗੁਰੂ ਦੀ ਗੱਲ ਤਾਂ ਕੋਈ ਮੰਨਦਾ ਨਹੀਂ। ਗੁਰੂ ਦੀ ਗੱਲ ਜਿੰਨਾ ਤੱਕ ਮਨੁੱਖ ਨਹੀਂ ਮੰਨਦਾ ਨਾ, ਉਹਨਾਂ ਤੱਕ ਗੱਲ ਨਹੀਂ ਬਣਨੀ। ਕਿਉਂਕਿ ਪਹਿਲਾਂ ਆਪਾਂ ਨੁਕਤਾ ਗੁਰੂ ਦਾ ਆਪਾਂ ਸਮਝ ਕੇ ਦੇਖੀਏ ਵੀ ਆਪਾਂ ਗੁਰੂ ਦੀ ਗੱਲ ਕਿੰਨੇ ਕੁ ਮੰਨਦੇ ਹਾਂ। ਮਹਾਰਾਜ ਕਹਿੰਦੇ ਨੇ ਦੁਵਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਹਰ ਮੜੈ ਮਸਾਣ ਨਾ ਜਾਏ। ਇੱਕ ਮਨਾਂ ਵਿੱਚ ਆਪਾਂ ਝਾਤੀ ਮਾਰ ਕੇ ਦੇਖੋ, ਸਤਿਗੁਰੂ ਕਹਿੰਦੇ ਨੇ ਸਿੱਖ ਨੇ ਦੁਵਿਧਾ ਦੇ ਵਿੱਚ ਨਹੀਂ ਪੈਣਾ। ਕਹਿੰਦੇ ਹਰੀ ਤੋਂ ਬਗੈਰ, ਰੱਬ ਤੋਂ ਬਗੈਰ ਕਿਸੇ ਨੂੰ ਪੂਜਣਾ ਨਹੀਂ, ਮੜੀਆਂ ਮਸਾਣੀਆਂ ਤੇ ਨਹੀਂ ਜਾਣਾ। ਤੇ ਆਪਾਂ ਹੁਣ ਮਨਾਂ ਵਿੱਚ ਝਾਤੀ ਮਾਰ ਕੇ ਦੇਖੋ ਵੀ ਗੁਰੂ ਦਾ ਹੁਕਮ ਕਿੰਨਾ ਕੁ ਮੰਨਦੇ ਹਾਂ। ਸਤਿਗੁਰੂ ਕਹਿੰਦੇ ਨੇ ਤ੍ਰਿਸ਼ਨਾ ਰਾਚ ਨਾ ਪਰ ਕਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਕਰ ਭੀਤਰ ਕਰ ਗੁਰੂ ਦਿਖਾਇਆ, ਸਹਿਜ ਰਤੇ ਮਨ ਪਾਈ। ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵੈ ਮਤ ਸਾਈ। ਸਤਿਗੁਰੂ ਕਹਿੰਦੇ ਜੇ ਅੱਗੇ ਸਤਿਗੁਰੂ ਦੇ ਨਿਮਰਤਾ ਅੱਗੇ ਅਰਦਾਸ ਕਰੇ, ਪਾਤਸ਼ਾਹ ਮੈਨੂੰ ਮੱਤ ਦੇ ਦਿਓ, ਮੇਰੇ ਤੇ ਕਿਰਪਾ ਕਰ ਦਿਓ, ਕਿਉਂਕਿ ਸਤਿਗੁਰ ਦੇ ਇਹ ਹੁਕਮ ਨੇ ਸਾਡੇ ਲਈ। ਪਰ ਇਹਨਾਂ ਹੁਕਮਾਂ ਨੂੰ ਦੇਖੋ ਕੋਈ ਮੰਨਦਾ ਥੋੜ੍ਹਾ, ਕਿਉਂਕਿ ਸੰਸਾਰ ਦੇ ਲੋਕਾਂ ਦਾ ਜਿਹੜੇ ਪੁੱਠਾ ਰਸਤਾ ਜਿਨ੍ਹਾਂ ਨੇ ਚੁਣ ਲਿਆ ਨਾ, ਉਹ ਤਾਂ ਢੀਠ ਇੱਥੇ ਤੱਕ ਪਏ ਨੇ, ਕਹਿੰਦੇ ਅਸੀਂ ਤਾਂ ਜਾਣਾ ਹੀ ਜਾਣਾ ਤੇ ਨਾਲ ਗੁਰੂ ਨੂੰ ਵੀ ਲੈ ਕੇ ਜਾਣਾ। ਦੇਖਦੇ ਆ ਨਾ ਕਈ ਥਾਵੇਂ ਮੜੀਆਂ ਮਸਾਣੀਆਂ ਬਣੀਆਂ ਨੇ ਤੇ ਉੱਥੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਉਣ ਦਾ ਯਤਨ ਕਰਦੇ ਨੇ, ਕਿਉਂਕਿ ਉੱਥੇ ਸਵਾਲ ਇਹ ਬਣ ਜਾਂਦਾ, ਕਹਿੰਦੇ ਹੁਣ ਇਹ ਗਿਆਨੀ ਵੱਡਾ ਸਿਆਣਾ ਬਣ ਗਿਆ, ਇਹ ਸਾਨੂੰ ਰੋਕਦਾ। ਗਿਆਨੀ ਸਿਆਣਾ ਥੋੜ੍ਹਾ, ਗੁਰੂ ਗ੍ਰੰਥ ਸਾਹਿਬ ਸਿਆਣੇ ਨੇ, ਗਿਆਨ ਨੇ। ਗਿਆਨੀ ਗੁਰੂ ਹਮਾਰਾ, ਗਿਆਨੀ ਤਾਂ ਗੁਰੂ ਹੈ ਸਾਡਾ। ਤੇ ਜਦੋਂ ਗੁਰੂ ਜਿਹੜੀਆਂ ਗੱਲਾਂ ਨੂੰ ਪ੍ਰਵਾਨ ਨਹੀਂ ਕਰਦਾ, ਉਹ ਗੱਲਾਂ ਅਸੀਂ ਕਰ ਕਿਉਂ ਰਹੇ ਹਾਂ? ਜਦੋਂ ਗੁਰੂ ਸਾਨੂੰ ਆਪ ਖੁਦ ਰੋਕ ਰਹੇ ਨੇ, ਦੁਵਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਗੁਰੂ ਨੇ ਰੋਕਿਆ, ਗੁਰੂ ਦਾ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ।
ਇਹ ਆਪਾਂ ਜਦੋਂ ਮੜਾ ਮੜਨਾ ਹੁੰਦਾ ਤਾਂ ਆਪਾਂ ਪ੍ਰਚਾਰਕ ਦੇ ਮੰਨ ਦਿੰਦੇ ਹਾਂ ਵੀ ਸਾਨੂੰ ਉਹ ਰੋਕਦਾ ਜੀ, ਫਲਾਣਾ ਪ੍ਰਚਾਰਕ ਰੋਕਦਾ, ਧਮਕਾ ਰੋਕਦਾ। ਪ੍ਰਚਾਰਕ ਥੋੜ੍ਹਾ ਰੋਕਦਾ। ਪ੍ਰਚਾਰਕ ਨੇ ਤਾਂ ਗੁਰੂ ਦਾ ਜਿਹੜਾ ਸੰਦੇਸ਼ ਸੀ ਉਹ ਸਾਡੇ ਤਾਈਂ ਪਹੁੰਚਾਇਆ, ਪਰ ਰੋਕਣ ਵਾਲਾ ਗੁਰੂ ਹੈ। ਤੇ ਗੁਰੂ ਦੀ ਅਸੀਂ ਗੱਲ ਨਹੀਂ ਮੰਨਦੇ। ਮਹਾਰਾਜ ਕਹਿੰਦੇ ਨੇ ਜਦੋਂ ਐਵੇਂ ਝੁਕੀ ਜਾਣਾ, ਐਵੇਂ ਗੇੜੇ ਲਾਈ ਜਾਣਾ, ਜਦੋਂ ਗੁਰੂ ਦੀ ਗੱਲ ਨਹੀਂ ਮੰਨਦਾ। ਮਹਾਰਾਜ ਨੇ ਇੱਕ ਬੜਾ ਤਕੜਾ ਫੈਸਲਾ ਦੇ ਰਹੇ ਨੇ ਜਿਹੜੇ ਗੁਰੂ ਦੀ ਗੱਲ ਨਹੀਂ ਮੰਨਦੇ, ਜਿਹੜੇ ਬਾਹਰਲੀ ਤੌਰ ਤੇ ਬਸ ਕਪਟ ਕਰਕੇ ਝੁਕੀ ਜਾਂਦੇ ਨੇ ਨਾ, ਇੱਕ ਬਾਹਰਲੀ ਤੌਰ ਤੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਡੰਡੌਤਾਂ ਕਰੀ ਜਾਂਦੇ ਨੇ ਵੀ ਦੇਖ ਕੇ ਬੜਾ ਫਲਾਣਾ ਬੰਦਾ ਖੁਸ਼ ਹੁੰਦਾ ਵੀ ਬੜਾ ਇਹ ਝੁਕਦਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਅੱਗੇ, ਬੜਾ ਲੰਮਾ ਪੈ ਜਾਂਦਾ, ਬੜੇ ਡੰਡੌਤ ਕਰਨ ਦੇ ਇਹਦੇ ਢੰਗ ਨੇ, ਤਰੀਕੇ ਨੇ। ਮਹਾਰਾਜ ਕਹਿੰਦੇ ਨੇ ਫਿਰ ਉਸ ਮਨੁੱਖ ਪ੍ਰਤੀ ਕਹਿੰਦੇ ਬੜਾ ਕਰੜਾ ਫੈਸਲਾ ਬਾਣੀ ਅੰਦਰ ਦਿੰਦੇ ਨੇ। ਸਲਾਮ ਜਵਾਬ ਦੋਵੇਂ ਕਰੈ, ਨਾਲ ਤਾਂ ਸਲਾਮ ਕਰ ਲੈਂਦਾ, ਨਾਲੇ ਜਵਾਬ ਦਿੰਦਾ। ਕਿਉਂਕਿ ਸਲਾਮ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਤਾਂ ਟੇਕਦੇ ਹਾਂ ਨਾ, ਪਰ ਨਾਲ ਨਾਲ ਸਾਡਾ ਜਵਾਬ ਹੈ ਕਿ ਮਹਾਰਾਜ ਅਸੀਂ ਮੜੀਆਂ ਤੇ ਜਾਵਾਂਗੇ, ਨਾਲ ਤੁਹਾਨੂੰ ਵੀ ਲੈ ਕੇ ਚੱਲਣਾ ਅਸੀਂ। ਇਹ ਸਾਡਾ ਜਵਾਬ ਨਹੀਂ। ਜਦੋਂ ਗੁਰੂ ਗ੍ਰੰਥ ਸਾਹਿਬ ਜਿਹੜੀਆਂ ਗੱਲਾਂ ਤੋਂ ਰੋਕਦੇ ਨੇ ਉਹ ਗੱਲਾਂ ਅੱਜ ਦਾ ਸਿੱਖ ਕਰ ਰਿਹਾ, ਫਿਰ ਇਹਦੇ ਪ੍ਰਤੀ ਇਹ ਬੜਾ ਕਰੜਾ ਸ਼ਬਦ ਹੈ। ਮਹਾਰਾਜ ਕਹਿੰਦੇ ਨੇ ਸਲਾਮ ਜਵਾਬ ਦੋਵੋ ਕਰੈ, ਨਾਲੇ ਮੱਥਾ ਟੇਕ ਲੈਂਦਾ, ਨਾਲੇ ਅੱਗੋਂ ਜਵਾਬ ਕਰਦਾ। ਕਹਿੰਦੇ ਫਿਰ ਐਸੇ ਮਨੁੱਖ ਲਈ ਕਹਿੰਦੇ ਫੈਸਲਾ ਕੀ ਹੈ? ਮਹਾਰਾਜ ਕਹਿੰਦੇ ਨੇ ਸਲਾਮ ਜਵਾਬ ਦੋਵੋ ਕਰੈ, ਮੁੰਡੋ ਮੁੱਢੋ ਕੁੱਥਾ ਜਾਏ। ਕਹਿੰਦੇ ਐਸਾ ਬੰਦਾ ਫਿਰ ਮੁੱਢੋਂ ਹੀ ਪੱਟਿਆ ਜਾਂਦਾ। ਹੁਣ ਗੁਰੂ ਦਾ ਫੈਸਲਾ ਮੈਂ ਥੋੜ੍ਹਾ ਕਹਿ ਰਿਹਾ। ਹੁਣ ਗੁਰੂ ਦੇ ਫੈਸਲੇ ਨੂੰ ਆਪਾਂ ਮੰਨਣਾ ਨਾ ਮੰਨਣਾ ਇਹ ਹਰ ਇੱਕ ਮਨੁੱਖ ਤੇ ਗੱਲ ਨਿਰਭਰ ਰੱਖਦੀ ਹੈ। ਗੁਰੂ ਜੀ ਦੇ ਬਚਨ ਨੇ ਨਾ, ਗੁਰੂ ਦੇ ਜਿਹੜੇ ਫੈਸਲੇ ਨੇ, ਫੈਸਲੇ ਕਿਉਂਕਿ ਸੱਚ ਦਾ ਜਿੱਡਾ ਸੱਚ ਹੈ ਓਡਾ ਹੀ ਸੱਚੇ ਦਾ ਵੱਡਾ ਫੈਸਲਾ ਹੈ। ਕਿਉਂਕਿ ਜਿੱਡਾ ਵੱਡਾ ਸੱਚ ਹੈ ਨਾ, ਓਡਾ ਵੱਡਾ ਹੀ ਸੱਚੇ ਦਾ ਫੈਸਲਾ ਹੈ। ਹੁਣ ਮਹਾਰਾਜ ਨੇ ਕਿੱਡਾ ਕਰੜਾ ਸ਼ਬਦ ਵਰਤਿਆ, ਜੇ ਕਿਤੇ ਅਣਿਆਲੇ ਤੀਰ ਵਾਂਗੂ ਬੰਦੇ ਨੂੰ ਲੱਗ ਜਾਵੇ ਵੀ ਗੁਰੂ ਸਾਨੂੰ ਕਿੱਥੋਂ ਤੱਕ ਰੋਕਦੇ ਨੇ, ਮੈਂ ਕਿਹੜੇ ਪਾਸੇ ਤੁਰਿਆ ਫਿਰਦਾ, ਵੀ ਇਹ ਮੇਰੇ ਕਰਮ ਥੋੜ੍ਹਾ ਨੇ, ਮੇਰਾ ਥੋੜ੍ਹਾ ਇਹ ਰਸਤਾ ਹੈ। ਜਦੋਂ ਇਹ।